ਚਾਰ ਮਿੰਟ ਪਹਿਲਾਂ ਦੇ ਆਏ ਵੇ ਆ, ਉਦੋਂ ਤੋਂ ਲੈ ਕੇ ਹਲੇ ਤੱਕ ਵੀ ਕੰਟਰੋਲ ਨਹੀਂ ਹੋਇਆ, ਗੱਲ ਬਣ ਨਹੀਂ ਰਹੀ। ਮੈਂ ਆਪਣੀ ਗੱਲ ਦੱਸਾਂ, ਮੈਂ ਹੈਪੇਟਾਈਟਸ ਬੀ ਦਾ ਪੇਸ਼ੈਂਟ ਆ, ਡੀਐਮਸੀ ਲੁਧਿਆਣਾ ਤੋਂ ਮੇਰੀ ਦਵਾਈ ਚੱਲਦੀ ਆ, ਪਰ ਉਹ ਅੰਦਰ ਹੀ ਅੱਗੇ ਇਹ ਵੀ ਦੇਖੀ ਆ, ਇਹ ਫੁਰਕ ਕੇ ਡਿੱਗ ਪਈ, ਕੋਈ ਪਰਵਾਹ ਨਹੀਂ, ਪਰ ਉਹ ਸਾਡੀ ਕੋਈ ਗੱਲ ਮੰਨਣ ਨੂੰ ਤਿਆਰ ਹੀ ਨਹੀਂ ਹਲੇ ਤੱਕ। ਕਿਤੇ ਉਹਦੀਆਂ ਮਿੰਨਤਾਂ, ਕਿਤੇ ਉਹਦੀਆਂ ਮਿੰਨਤਾਂ, ਜਥੇਬੰਦਕ ਢਾਂਚਾ ਇਹ ਜਿਹੜਾ ਇੱਥੇ ਬੋਲਿਆ ਕਹੀ ਜਾ ਰਿਹਾ ਵੀ ਇਹ ਕੋਈ ਜਿਹੜੇ ਆਮ ਲੋਕ ਆਏ ਨਾ, ਆਮ ਸਾਥੀ ਵੀ, ਆਮ ਸਾਡੀਆਂ ਭੈਣਾਂ ਵੀ, ਆਮ ਲੋਕ ਵੀ ਆ, ਜਥੇਬੰਦਕ ਲੋਕ ਸਾਡੇ ਕੋਲ ਗਿਣਤੀ ਦੇ ਆ, ਉਹਨਾਂ ਨੂੰ ਪਤਾ ਹੁੰਦਾ ਵੀ ਕਿਸ ਹਿਸਾਬ ਨਾਲ ਰੱਖਣਾ। ਸਾਡੀ ਇੱਥੇ ਸਾਰਿਆਂ ਦੀ ਇਹ ਵੀ ਡਿਊਟੀ ਬਣਦੀ ਹੁੰਦੀ, ਇਹਨਾਂ ਲੋਕਾਂ ਨਾਲ ਜਿਹੜੇ ਸਾਡੇ ਸਾਥੀ ਆਏ, ਇਹਨਾਂ ਨਾਲ ਅਸੀਂ ਕਿਵੇਂ ਨਿਭਣਾ। ਇਹਨਾਂ ਨਾਲ ਸਾਨੂੰ ਬਹੁਤ ਹੀ ਹਿਸਾਬ ਕਿਤਾਬ ਨਾਲ ਚੱਲਣਾ ਪੈਂਦਾ। ਉਦੋਂ ਹੀ ਇਹ ਸਾਡੇ ਜੇ ਬੜਾ ਜੋ ਉੱਥੇ ਮੁੰਡੇ ਉਹੀ ਸੀ ਵਧੀਆ, ਉਹਨਾਂ ਨਾਲ ਪਿਆਰ ਨਾਲ ਗਏ ਆ, ਦਸ ਮਿੰਟ ਬੈਠੇ ਉਹਨਾਂ 'ਚ, ਉਹਨਾਂ ਨਾਲ ਮਿੰਨਤਾਂ ਕਰਿਆ ਵੀ ਜਾਂ ਕੋਈ ਗੱਲ ਨਹੀਂ, ਉਹਨਾਂ ਨੇ ਜਾਮ ਖੁਲਾਤਾ। ਹੁਣ ਦੁਬਾਰਾ ਫੇਰ ਕਹੀ ਜਾਂਦੇ ਆ, ਦੋ ਵਜੇ ਵਾਲੇ ਟਰੈਕਟਰ ਬੈਕ ਕਰਕੇ ਲਾ ਦੇਣਾ। ਬਈ ਦਿਮਾਗ ਖਰਾਬ ਹੋਇਆ ਪਿਆ ਉਹਨਾਂ ਦਾ ਸਵੇਰ ਦਾ। ਮੈਂ ਜਾਣਾ ਜੀ, ਮੈਂ ਤੁਹਾਡੀ ਗੱਲ ਦੱਸਣ ਨਹੀਂ ਚਾਹੁੰਦਾ, ਮੇਰੀ ਸੁਣ ਲਓ। ਮੈਂ ਉੱਥੇ ਤਾਂ ਨਹੀਂ ਗਿਆ, ਕੋਈ ਗੱਲ ਨਹੀਂ, ਆਪਾਂ ਇਕੱਲੇ ਆਪਣੀ ਜਥੇਬੰਦੀ ਪੰਜਾਬ ਕਿਸਾਨ ਦੀ ਲੁਧਿਆਣੇ 'ਚ ਘੱਟ ਆ, ਕਿਉਂਕਿ ਮੈਂ ਕਿਰਤੀ ਕਿਸਾਨ ਦੇ ਉਹਨਾਂ ਦੇ ਵਿੱਚੋਂ ਤੇ ਆਇਆ, ਮੇਰੇ ਸਾਰੇ ਬਾਰਾਂ ਜੂਨ ਤਾਂ ਮੈਨੂੰ ਇਹ ਨਹੀਂ ਆਉਂਦਾ ਵੀ ਮੈਂ ਤੁਹਾਡੇ ਪੁੱਛਣਾ ਵੀ ਮੈਂ ਸਾਡੇ ਨਾਲ ਮੈਂ ਸੰਖੇਪ ਜੀ ਗੱਲ ਦੱਸਦਾ ਵੀ ਡਿਪਟੀ ਨਾਲ ਗੱਲ ਹੋਈ ਆ, ਸਾਡੀ ਡਿਪਟੀ ਨਾਲ ਗੱਲ ਹੋਈ ਆ, ਤਿੰਨ ਮੁਲਜ਼ਮ ਫੜੇ ਸੀ, ਇੱਕ ਰਹਿੰਦਾ, ਉਹ ਕਹਿੰਦਾ ਅਸੀਂ ਸਾਨੂੰ ਦੋ ਮਿੰਟ ਦੋ ਕੁ ਦਿਨ ਦੇ ਦਿਓ। ਉੱਥੇ ਸਾਡਾ ਰੌਲਾ ਹੀ ਇੰਨਾ ਪੈ ਗਿਆ, ਉਹਨਾਂ ਨੇ ਵੀਡੀਓ ਰਿਕਾਰਡਿੰਗ ਸ਼ੁਰੂ ਕਰ ਦਿੱਤੀ, ਸਾਡੇ ਤੇ ਪੰਦਰਾਂ ਪੰਦਰਾਂ ਪਰਚੇ ਚੱਲਦੇ ਆ, ਕੋਈ ਸਾਡੇ ਹੀ ਇਹਨਾਂ ਪੁਲਿਸ ਵਾਲੇ ਤੋਂ ਡਰਦੇ ਨਹੀਂ। ਅਸੀਂ ਆਹ ਹੀਰਿਆਂ ਵਰਗੇ ਜਵਾਕ, ਅਸੀਂ ਇੱਥੇ ਆਏ ਤਾਂ ਧਰਨੇ ਤੇ ਕਿਤੇ ਇਹਨਾਂ ਦੇ ਪਰਚੇ ਪਵਾ ਕੇ ਨਹੀਂ ਜਾਣਾ। ਇੱਥੋਂ ਜਿਹੜਾ ਕਹਿੰਦਾ ਐਨਐਚ ਮਾਡਲ ਆ, ਸਾਨੂੰ ਸਾਰਾ ਪਤਾ, ਜੇ ਪਰਚਾ ਹੋਊਗਾ ਅਸੀਂ ਕੱਲੇ ਪਰਚੇ ਤੋਂ ਨਹੀਂ ਡਰਦੇ। ਇੱਥੇ ਪੁਲਿਸ ਨੇ ਬਲ ਵਰਤਣਾ ਹੁੰਦਾ, ਕਦੋਂ ਵਰਤਣਾ? ਜਦੋਂ ਸਾਡੇ ਤੋਂ ਗਲਤੀ ਹੋ ਗਈ। ਮੈਂ ਟੂ ਦਾ ਪੁਆਇੰਟ ਧਰਨੇ ਸੰਬੰਧ ਦੀ ਗੱਲਾਂ ਕਰਨੀਆਂ, ਮੈਂ ਕੋਈ ਭਾਸ਼ਣ ਨਹੀਂ ਕਰਦਾ ਇੱਥੇ। ਅਸੀਂ ਜਿਹੜਾ ਪੁਲਿਸ ਦਾ ਬਲ ਪ੍ਰਯੋਗ ਕਰਨ ਨੂੰ ਪਾਸੇ ਸਿੱਧੀ ਬੈਠੇ ਆ ਵੀ ਇਹਨਾਂ ਤੋਂ ਗਲਤੀ ਕਦੋਂ ਹੁੰਦੀ ਆ, ਸਾਡੇ ਮੱਥੇ ਪਾਟਣ, ਸਾਡੇ ਸਿਰ ਪਾਟਣ, ਸਾਡੀਆਂ ਹਸਪਤਾਲ, ਸਾਨੂੰ ਸਾਰਾ ਕੁਝ ਪੁਲਿਸ ਦਾ ਦੀਂਹਦਾ, ਪਰ ਸਾਡੀ ਡਿਊਟੀ ਇਹ ਆ ਵੀ ਅਸੀਂ ਇਹਨਾਂ ਦੇ ਜਿਹੜੇ ਨੌਜਵਾਨ ਅੱਗੇ ਨੂੰ ਵਧ ਰਹੇ, ਇਹਨੂੰ ਬਚਾ ਕੇ ਰੱਖਣਾ ਤਾਂ ਕਿ ਮੂਵਮੈਂਟ ਗਾਂਹ ਨੂੰ ਤੁਰੀ ਜਾਵੇ। ਉੱਥੇ ਕੀ ਹੋਇਆ? ਉੱਥੇ ਹੁਣ ਉਹ ਗੱਲ ਕਹਿੰਦੇ ਵੀ ਇੱਥੇ ਰੌਲਾ ਪੈ ਗਿਆ, ਸਾਡੀ ਗੱਲ ਕਿਸੇ ਭਾਂਡੇ ਨਹੀਂ ਪਈ। ਉਹ ਕਹਿੰਦੇ ਥਾਣੇ ਜਾਣਾ, ਮੈਂ ਤਾਂ ਤੁਹਾਡੇ ਤੋਂ ਪੁੱਛ ਕੇ ਜਾਊਂਗਾ, ਮੈਨੂੰ ਕਮੇਟੀ ਚੋਂ ਕੱਢ ਦੇਣ ਭਲਾ। ਮੈਨੂੰ ਇਹ ਦੱਸੋ, ਸਾਨੂੰ ਜੇ ਡਿਪਟੀ ਪੁਲਿਸ ਕੱਲ੍ਹ ਦੇ ਬਾਹਰ 'ਚ ਖੜੇ ਨੇ, ਸਾਡੇ ਅੱਖਾਂ 'ਚੋਂ ਅੱਗ ਨਿਕਲਦੀ ਆ। ਬਈ ਇੱਕ ਮਿੰਟ ਆ ਗਿਆ ਬਈ। ਮੈਂ ਮੈਂ ਤੁਹਾਡੇ ਪੁੱਛਦਾ, ਅਸੀਂ ਬਾਹਰ 'ਚ ਚਾਰ ਸੌ ਬੰਦਾ ਬੁੜੀ ਕੱਲ ਬੈਠੇ ਰਹੇ ਹਾਂ ਤਿੰਨ ਘੰਟੇ, ਉਹੀ ਐਸਐਚਓ, ਉਹੀ ਡਿਪਟੀ, ਉਹ ਸਾਡੇ ਕੋਲ ਇਹਨਾਂ ਨੇ ਬਾਹਰ ਚ ਆ ਕੇ ਸਾਡੇ ਨਾਲ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਅੱਜ ਜੇ ਸਾਡਾ ਉਦੋਂ ਤਿੱਖਾ ਐਕਸ਼ਨ ਆ, ਅਸੀਂ ਦੁਬਾਰਾ ਉਹਨਾਂ ਦੇ ਥਾਣੇ 'ਚ ਮੈਂ ਘੱਟ ਤੋਂ ਘੱਟ ਆਈ ਹੋਈ ਹੈਗਾ, ਕੋਈ ਜਥੇਬੰਦੀਆਂ ਬਹੁਤ ਆ, ਮੈਂ ਸਾਰੀਆਂ ਜਥੇਬੰਦੀਆਂ ਦੇ ਆਗੂ ਸਾਹਿਬਾਨ ਦਾ ਸਤਿਕਾਰ ਕਰਦਾ, ਪਰ ਸਮਝ ਛੋਟੀ ਹੁੰਦੀ ਆ। ਮੈਂ ਜੇ ਤੁਸੀਂ ਕਹੋਗੇ ਤਾਂ ਸਾਨੂੰ ਥਾਣੇ 'ਚ ਗੱਲ ਕਰਨੀ ਚਾਹੀਦੀ ਤਾਂ ਜਾਊਂਗਾ, ਨਹੀਂ ਮੈਂ ਨਹੀਂ ਜਾਣਾ। ਮੈਂ ਜਾਵਾਂ ਕਿ ਨਾ ਜਾਵਾਂ, ਮੈਨੂੰ ਦੱਸੋ, ਦੱਸੋ। ਮੈਂ ਨਹੀਂ ਜਾਣਾ ਚਾਹੁੰਦਾ, ਨਾ ਜਾਵਾਂ, ਮੈਨੂੰ ਨਹੀਂ। ਹਾਂਜੀ, ਮੈਂ ਤੁਹਾਡੇ ਕੋਲ ਤਾਂ ਕਿਉਂਕਿ ਮੈਨੂੰ ਅਸੀਂ ਇਹ ਗੱਲਾਂ ਮੁੜ ਉੱਥੋਂ ਅਸੀਂ ਆ ਕੇ ਦੱਸਣੀ ਹੁੰਦੀ ਆ ਗੱਲ, ਮੈਂ ਤਾਂ ਨਹੀਂ ਜਾਣਾ ਚਾਹੁੰਦਾ ਉੱਥੇ। ਹੋਰ ਕੋਈ ਥਾਣਾ ਭਿੜਦਾ ਨਹੀਂ ਸਾਨੂੰ, ਥਾਣਾ ਬਾਹਲਾ ਦੂਰ ਆ, ਫੇਰ ਮੁੜ ਕੇ ਆਵਾਂਗੇ। ਅਸੀਂ ਕੋਲੇ ਬੈਠੇ ਆ ਬੜਾ, ਅਸੀਂ ਜੇ ਜਾਬਤੇ 'ਚ ਅਸੀਂ ਆਪਦੇ ਨਵੇਂ ਮੁੰਡਿਆਂ ਨੂੰ ਕਹਿ ਸਕਦੇ ਹਾਂ ਵੀ ਅਸੀਂ ਜਥੇਬੰਦੀ ਵਾਲੇ ਪੰਜ ਚਾਰ ਬੰਦੇ ਹੋਰ ਪੁਲਿਸ ਵਾਲੇ ਕਿੱਲਾ ਪਰਾਂ ਨੂੰ ਹੋ ਜਾਣਗੇ, ਬੰਬ ਡਿੱਗਦਾ ਪੁਲਿਸ ਤੇ। ਅਸੀਂ ਵੀ ਧੁੱਪੇ ਖੜੇ ਆ, ਪੁਲਿਸ ਹੋਰ ਪਰਾਂ ਨੂੰ ਪਟੜੀ ਦੇ ਪਰਾਂ ਨੂੰ ਹੋ ਜਾਵੇ, ਪੁਲਿਸ ਨੂੰ ਕੁਛ ਨਹੀਂ ਹੋ ਜਾਏਗਾ ਤੇ ਪੁਲਿਸ ਸਾਡਾ ਸਾਨੂੰ ਚੈੱਕ ਕਰ ਰਹੀ ਆ, ਸਾਡਾ ਰੌਲਾ ਚੈੱਕ ਕਰ ਰਹੀ ਆ ਵੀ ਕਰਦੇ ਕੀ ਆ। ਸੋ ਮੈਂ ਬੇਨਤੀ ਕਰਦਾ, ਕੋਈ ਗੱਲ ਨਹੀਂ, ਮੈਥੋਂ ਜੇ ਗਲਤੀ ਹੋ ਗਈ ਮਾਫ ਕਰਨਾ, ਮੈਂ ਥਾਣੇ ਜਾਣਾ ਨਹੀਂ। ਇੱਥੇ ਤੁਹਾਡੇ 'ਚ ਬੈਠਾ, ਕੋਈ ਗੱਲ ਨਹੀਂ, ਜਿਹੜੇ ਸਾਥੀ ਫੈਸਲਾ ਕਰਨਗੇ ਬਾਹਲੇ ਆ, ਬਹੁਤ ਗਿਣਤੀ ਦਾ ਘੱਟ ਗਿਣਤੀ ਦਾ ਫੈਸਲਾ ਹੁੰਦਾ, ਉਹਨਾਂ ਦਾ ਫੈਸਲਾ ਮੈਂ ਮੰਨੂਗਾ, ਮੈਂ ਕੋਈ ਰੱਦ ਨਹੀਂ ਕਰਦਾ ਉਹਨਾਂ ਦਾ ਫੈਸਲਾ, ਪਰ ਅੱਡੋ ਅੱਡੀ ਜ਼ਮੀਰਾਂ ਦੇ ਸੌਦੇ ਮੇਰਾ ਦਿਲ ਨਹੀਂ ਮੰਨਦਾ, ਕਿਉਂਕਿ ਜੇ ਏਡੇ ਵੱਡੇ ਇਕੱਠ ਨੂੰ ਜੇ ਹਾਈਵੇ ਦੇ ਜਾਮਾਂ ਤੇ ਥਾਣਿਆਂ ਜਾਣਾ, ਸਾਨੂੰ ਬੱਤੀ ਬੱਤੀ ਤੇਤੀ ਤੇਤੀ ਸਾਲ ਧੱਕੇ ਖਾਂਦੇ ਨੂੰ ਹੋ ਗਏ, ਅਸੀਂ ਇੱਥੋਂ ਜਾ ਕੇ ਥਾਣੇ ਗੱਲ ਕਰਨ ਲੱਗੇ। ਕੱਲ੍ਹ ਨੂੰ ਕਹਿ ਦੂ ਡਿਪਟੀ ਕਹਿ ਦੂ ਮੇਰੇ ਦਫ਼ਤਰ ਆ ਜਾਓ, ਪਰਸੋਂ ਐਸਐਸਪੀ ਬਰਨਾਲਾ ਕਹਿ ਦੂਗਾ ਮੇਰੇ ਕੋਲੇ ਆ ਜਾਓ। ਐਜੀਟੇਸ਼ਨ ਲੜ ਰਹੇ ਆ, ਜਦੋਂ ਐਜੀਟੇਸ਼ਨ ਲੜ ਰਹੇ ਹੁੰਦੇ ਆ ਥਾਣੇ ਸਾਡਾ ਸਾਰਾ ਕੁਝ ਛੱਡਿਆ ਹੁੰਦਾ, ਜਿਹਨੇ ਗੱਲ ਕਰਨੀ ਇੱਥੇ ਕਰ ਲੈ, ਪਰ ਬਹੁਤ ਗਿਣਤੀ ਦੀ ਮੰਨਣੀ ਪੈਂਦੀ। ਮੈਂ ਫੇਰ ਕਹਿੰਦਾ ਉਹ ਸਾਥੀ ਜਿਹੜਾ ਵੀ ਫੈਸਲਾ ਕਰੇ ਹੋਣਗੇ ਮੰਨ ਲਾਂਗੇ, ਪਰ ਮੈਂ ਥਾਣੇ ਨਹੀਂ ਜਾਣਾ। ਮੈਂ ਹੁਣ ਗੱਲ ਤੁਹਾਡੇ ਨਾਲ ਦੂਜੀ ਕਰਨੀ ਚਾਹੁੰਦਾ, ਉਹ ਸਾਥੀ ਵੀ ਮੇਰੀ ਗੱਲ ਸੁਣ ਲਈ, ਮੈਨੂੰ ਉਹਨਾਂ ਹੱਥ ਬੰਨ੍ਹ ਕੇ ਬੇਨਤੀ ਆ, ਜਾਓ ਤੁਸੀਂ, ਕੋਈ ਇਤਰਾਜ਼ ਨਹੀਂ। ਜੇ ਗਿਆਰਾਂ ਬੰਦੇ ਚੌਦਾਂ ਬੰਦੇ ਕਮੇਟੀ ਦੇ ਉਹਨੇ ਇੱਕ ਨਾ ਜਾਊਗਾ, ਗੱਡਾ ਨਹੀਂ ਅੜਿਆ ਉਹਦੇ ਬਿਨਾਂ, ਮੇਰੇ ਬਿਨਾਂ ਕੋਈ ਜ਼ਿਆਦਾ ਨਹੀਂ ਫਰਕ ਪੈਂਦਾ, ਪਰ ਮੇਰੀ ਆਪਣੀ ਸਮਝ ਆ, ਮੈਂ ਨਹੀਂ ਜਾਣਾ। ਮੈਂ ਹੁਣ ਆਪਣੀ ਗੱਲ ਕਰਦਾ, ਹੁਣ ਤੁਹਾਡੇ ਕੋਲ ਹੋਰ ਬੇਨਤੀ ਕਰਦੇ ਆ ਬਾਈ ਜੀ, ਔਲਾ ਜਾਮਾ ਰੌਲਾ ਪੈ ਰਿਹਾ, ਉਹ ਗੱਲ ਮੁੱਕ ਗਈ, ਮੇਰੀ ਗੱਲ ਹੁਣ ਸਾਥੀ ਜਾਣਗੇ, ਉਹਨਾਂ ਨੂੰ ਜੀ ਆਇਆਂ। ਮੈਂ ਹੁਣ ਤੁਹਾਡੇ ਨਾਲ ਜਿਹੜੀ ਭਾਸ਼ਣ ਦੀ ਗੱਲ ਕੀ ਕਰਨੀ ਚਾਹੁੰਦਾ, ਚੌਥੇ ਤੇ ਦੇਖ ਰਹੇ ਹਾਂ, ਚੌਥੇ ਤੇ ਦੇਖ ਰਹੇ ਹਾਂ ਪੁਲਿਸ ਬਥੇਰੇ ਥਾਂ ਵੀ ਡੀਜੀਪੀ ਤੱਕ ਅਧਿਕਾਰੀਆਂ ਨੂੰ ਨਿੱਤ ਮਿਲਦੇ ਆ, ਕਿਤੇ ਨਾ ਕਿਤੇ ਜਾਂਦੇ ਆ, ਪਰ ਉਹਨਾਂ ਦਾ ਰਵੱਈਆ ਜਿਵੇਂ ਤੇ ਐਸਐਚਓ ਤੇ ਡਿਪਟੀ ਆ, ਹੁਣ ਡਿਪਟੀ ਨੇ ਰੋਸ ਕੀ ਕਰਿਆ, ਗੁੱਸਾ ਅੰਦਰ ਬਹੁਤ ਅਸੀਂ ਵੀ ਕਰ ਸਕਦੇ। ਮੈਂ ਜਵਾਕਾਂ ਦੀਆਂ ਉਹਨਾਂ ਨੌਜਵਾਨ ਮੁੰਡਿਆਂ ਦੀਆਂ ਮਿੰਨਤਾਂ ਕਰਕੇ ਪਰਾਂ ਕਰਿਆ, ਜਦੋਂ ਵੀਡੀਓ ਰਿਕਾਰਡਿੰਗ ਹੋਣ ਲੱਗੀ ਬੱਚਾ ਗੁੱਸੇ 'ਚ ਕੋਈ ਗਾਲ ਗੂਲ ਕੱਢ ਸਕਦਾ। ਡਿਪਟੀ ਨੇ ਐਸਐਚਓ ਨੂੰ ਕਿਹਾ ਵੀ ਰਿਕਾਰਡਿੰਗ ਸ਼ੁਰੂ ਕਰ, ਉਹਨਾਂ ਕੋਲ ਬੰਦਾ ਵੀ ਹੈ ਨਹੀਂ ਕੋਈ ਹੋਰ, ਐਸਐਚਓ ਆਪ ਰਿਕਾਰਡਿੰਗ ਕਰ ਰਿਹਾ ਸੀ। ਉਹਦਾ ਮਤਲਬ ਕੀ ਆ, ਅਸੀਂ ਉਹਨਾਂ ਬੱਚਿਆਂ ਨੂੰ ਮਿੰਨਤਾਂ ਨਾ ਕਰਕੇ ਪਾਸੇ ਕਰਿਆ, ਉੱਥੇ ਜਾਂਦੇ ਆ ਦਫ਼ਤਰ ਦੇ ਵਿੱਚ। ਮੈਂ ਤੁਹਾਨੂੰ ਇਹ ਕਹਿੰਦਾ ਵੀ ਇਹ ਘੋਲ, ਇਹੋ ਜਿਹਾ ਘੋਲ ਚਲਾਉਣਾ ਔਖਾ, ਅਸੀਂ ਇਹਦੇ 'ਚ ਕੋਈ ਰੋਟੀਆਂ ਰਾਟੀਆਂ ਸੇਕਣ ਵਾਲੀ ਕੋਈ ਗੱਲ ਨਹੀਂ, ਤੁਸੀਂ ਇਹ ਸਾਨੂੰ ਕਹਿ ਦੋਗੇ ਕੱਲ੍ਹ ਨੂੰ ਹੁਣ ਤੋਂ ਬਾਅਦ ਵੀ ਇਹਨੂੰ ਇੱਕ ਅੱਖਰ ਵੀ ਨਹੀਂ ਬੋਲਦੇ, ਪਰ ਜਿੰਨਾ ਚਿਰ ਘੋਲ ਲੜ ਲੜਦੇ ਆ ਨਾਲ ਰਹਾਂਗੇ। ਜੇ ਸਾਡੀ ਮਰਜ਼ੀ ਨਹੀਂ ਚੱਲੂਗੀ, ਸਾਨੂੰ ਇਸ ਗੱਲ ਦਾ ਵੀ ਕੋਈ ਇਤਰਾਜ਼ ਨਹੀਂ, ਜਿੰਨਾ ਸਾਡਾ ਦਾਮਾ ਦਸ ਵੀਹ ਬੰਦੇ ਜਿਹੜੇ ਸਾਡੇ ਕੋਲੇ ਆ ਉਹ ਲੈ ਆਵਾਂਗੇ। ਸੋ ਇਹ ਗੱਲ ਇੱਕ ਇਹ ਆ ਵੀ ਜਦੋਂ ਘੋਲਾਂ ਦੇ ਵਿੱਚ ਮੈਂ ਇਤਰਾਜ਼ ਇੱਥੇ ਕਾਹਤੋਂ ਕਰਿਆ, ਤੁਸੀਂ ਆਖੋਗੇ ਕਮੇਟੀ 'ਚ ਬਣਨ ਦਾ ਸ਼ੌਕ ਆ, ਨਹੀਂ, ਕਮੇਟੀ ਦਾ ਕੋਈ ਸ਼ੌਕ ਨਹੀਂ ਬਾਈ ਜੀ, ਕਮੇਟੀ 'ਚ ਨਹੀਂ ਆਉਣਾ ਚਾਹੁੰਦੇ, ਪਰ ਸਾਨੂੰ ਪਤਾ ਜਿਹੜੇ ਪਿੰਡਾਂ ਦੇ ਆਮ ਲੋਕ ਹੁੰਦੇ ਆ, ਜਦੋਂ ਪੁਲਿਸ ਨਾਲ ਟੱਕਰਾਂ ਲੱਗਦੀਆਂ, ਜਦੋਂ ਪੁਲਿਸ ਨਾਲ ਅੱਖ ਚੱਕ ਪਾ ਕੇ ਝਾਕੀ ਆ, ਉਹਨਾਂ ਤੋਂ ਸੂਤ ਨਹੀਂ ਆਉਂਦੇ ਇਹ, ਉਹਨਾਂ ਨੂੰ ਐਂ ਵਧੀਆ ਲੱਗਣ ਲੱਗ ਜਾਂਦੇ ਆ, ਉਹ ਕਾਹਤੋਂ ਸਾਡੇ ਨਾਲ ਛੱਡ ਕੇ ਉਹਨਾਂ ਨਾਲ ਗੱਲਾਂ ਕਰਨੀਆਂ ਚਾਹੁੰਦੇ ਆ। ਅਸੀਂ ਇਹ ਨਹੀਂ ਗੱਲ ਕਰਦੇ ਕਿ ਅਸੀਂ ਬਹੁਤ ਸਿਆਣੇ ਹੋ ਗਏ, ਨਹੀਂ, ਪਰ ਜਦੋਂ ਪੁਲਿਸ ਨੇ ਜਿੱਥੇ ਜਾਣਾ, ਜਿੱਧਰ ਨੂੰ ਪੁਲਿਸ ਸਾਨੂੰ ਜਾਣਾ ਚਾਹੁੰਦੀ ਹੈ, ਸਾਨੂੰ ਦੀਦਾ। ਮੈਂ ਹੋਰ ਵੀ ਆਪਦੀ ਗੱਲ ਕਹਿਣੀ ਆ, ਆਹ ਜਿਹੜਾ ਜਾਮ ਚੱਲਦਾ, ਐਲਾਨ ਕਰਨ ਵੇਲੇ ਬਹੁਤ ਕੁਛ ਹੁੰਦਾ ਬਈ। ਇਹਨੂੰ ਐਂ ਕਹਿ ਦੋ ਵੀ ਕੋਈ ਢਿੱਲੀ ਗੱਲ ਕਰਦੇ ਆ, ਪਤਲੀ ਗੱਲ, ਪਤਲੀ ਪੁਤਲੀ ਵਾਲੀ ਗੱਲ ਕੋਈ ਨਹੀਂ, ਭਲਾ ਮਹੀਨਾ ਨਾ ਉੱਠਿਓ, ਰਾਤ ਨੂੰ ਵੀ ਇੱਥੇ ਪਿਆ ਕਰਾਂਗੇ, ਕੋਈ ਗੱਲ ਨਹੀਂ। ਪਰ ਅਸੀਂ ਜਦੋਂ ਅੰਦੋਲਨ ਦਿਨ ਰਾਤ ਦਾ ਵਿੱਢੀ ਦਾ, ਆਪ ਰਾਤਾਂ ਵੀ ਕੱਟੀ ਦੀਆਂ ਸੀ। ਆਈ ਨਹੀਂ ਕਿ ਦਿਨੇ ਗੇੜਾ ਕੱਢਿਆ, ਆਥਣ ਨੂੰ ਮੁੜ ਕੇ ਤੜਕੇ ਨੂੰ ਫੇਰ ਆ ਕੇ ਨਹਾ ਧੋ ਕੇ ਨਹਿਰ ਦੇ ਪੁਲ ਤੇ ਰਹਾਂਗੇ, ਇੱਥੇ ਨਹਿਰ 'ਚ ਹੀ ਨਹਾ ਲਾਂਗੇ, ਨੇੜੇ ਤੇੜੇ ਕਿਤੇ ਘਰ ਲੱਭ ਲਾਂਗੇ, ਕੋਈ ਗੇੜੇ ਕੱਢਣ ਵਾਲੇ ਨਹੀਂ ਅਸੀਂ। ਪਰ ਇਹ ਗੱਲ ਕਰਦੇ ਵੀ ਜਿਹਦੇ ਨੂੰ ਘੋਲ ਤੁਰਿਆ ਜਾਂਦਾ, ਜਿਹੜੇ ਹਿਸਾਬ ਨਾਲ ਪੁਲਿਸ ਆਪਣਾ ਤਾਣਾ ਸਾਡੇ ਲਈ ਸੋਚਣ ਦੀ ਆ, ਪੁਲਿਸ ਸਾਡੇ ਦੁਆਲੇ ਇਹੋ ਜਿਹਾ ਤਾਣਾ ਪੇਟਾ ਬਣਾ ਰਹੀ ਆ, ਸਾਡੇ 'ਚ ਪਾੜ ਪਾਊਗੀ, ਸਾਡੇ ਦੇ ਵਿੱਚ ਇੱਕ ਦੂਜੇ ਨੂੰ ਕਹਿ ਦੂਗੀ ਗੁੱਸਾ। ਮੈਂ ਨਿਮਰਤਾ ਸਹਿਤ ਬੇਨਤੀ ਕਰੂੰਗਾ ਸਾਰੇ ਬੁਲਾਰਿਆਂ ਨੂੰ, ਕੋਈ ਸਾਥੀ ਜੇ ਮਾੜੀ ਮੋਟੀ ਮਨਮਾਨੀ ਵੀ ਕਰਦਾ, ਕੋਈ ਗੁੱਸੇ 'ਚ ਆ, ਉਹਨਾਂ ਨੂੰ ਬੁਲਾਉਣ ਵੇਲੇ ਵੀ ਮਿੰਨਤ ਤਰਲੇ ਨਾਲ ਬੁਲਾਇਆ ਕਰੋ। ਮਿੰਨਤ ਵਾਲੀ ਗੱਲ ਆ ਮੇਰੀ, ਕਿਉਂਕਿ ਉਹਨਾਂ ਬੰਦਿਆਂ ਨੂੰ ਉਹ ਗੁੱਸੇ 'ਚ ਹੁੰਦੇ ਆ। ਆਪਾਂ ਆਪਦੇ ਢੰਗ ਨਾਲ ਕਹਿੰਦੇ ਨੇ ਵੀ ਯਾਰ ਇੱਥੇ ਤੁਸੀਂ ਆਏ ਕੀ ਆ, ਜੇ ਆਏ ਹੋ ਤਾਂ ਚੱਜ ਨਾਲ ਬੈਠੋ। ਉਹਨਾਂ ਦੇ ਅੰਦਰ ਕੋਈ ਹੋਰ ਅੱਗ ਬਲਦੀ ਆ, ਉਹਦਾ ਕਰਕੇ ਵੀ ਬੋਲਣ ਦੇ ਹਿਸਾਬ ਨਾਲ ਸਾਨੂੰ ਸਾਰਿਆਂ ਨੂੰ ਅੰਦਰ ਸਾਨੂੰ ਜੇ ਤੁਸੀਂ ਆਈ ਨਾ ਕਿ ਧੀ ਮਰੀ ਆ ਉੱਨੀ ਸਾਲ ਦੀ, ਵੀਹ ਸਾਲ ਦੀ, ਸਾਡੇ ਅੰਦਰ ਅੱਗ ਥੋੜੀ ਨਹੀਂ ਹੋ, ਅਸੀਂ ਉਹ ਅੰਦਰ ਸਾਂਭੀ ਜੇ ਬੈਠੇ ਆ, ਸਾਡੇ ਨਿਕਲਦੀ ਨਹੀਂ ਬੜੇ। ਇਹਦਾ ਮਤਲਬ ਇਹ ਨਾ ਸਮਝੋ ਵੀ ਸਾਨੂੰ ਉਹ ਕੁੜੀ ਦੀ ਡੈੱਡ ਬਾਡੀ ਪਈ ਆ, ਸਾਨੂੰ ਦਿਸ ਨਹੀਂ ਰਿਹਾ ਵੀ ਉਹ ਬੇਟੀ ਦੇ ਅਰਮਾਨ ਕੀ ਹੋਣੇ, ਜੋ ਬਾਰ੍ਹਵੀਂ ਚ ਪੜ੍ਹਦੀ ਹੋਊ, ਪਲੱਸ ਟੂ ਕਰਦੀ ਹੋਊਗੀ, ਆਈਲੈਟਸ ਕਰੀ ਹੋਊਗੀ, ਵੀਜ਼ਾ ਲੱਗਿਆ ਹੋਊਗਾ, ਕੈਨੇਡਾ ਦੇ ਸੁਪਨੇ ਆਉਂਦੇ ਹੋਣਗੇ, ਸਾਰਾ ਚਕਨਾ ਚੂਰ ਹੋ ਗਿਆ। ਉਹ ਪਰਿਵਾਰ ਦੇ ਉਹਨਾਂ ਦੇ ਸਾਫ ਵਾਲਿਆਂ ਦੇ ਜਿੰਨਾ ਗੋਂਦਾਂ ਗੁੰਦੀਆਂ ਸੀ ਉਹ ਸਾਰੀਆਂ ਗਈਆਂ। ਉਹ ਸਾਨੂੰ ਸਾਰਾ ਕੁਝ ਮਹਿਸੂਸ ਹੋ ਰਿਹਾ, ਪਰ ਅਸੀਂ ਉਹ ਗੱਲਾਂ ਚੁੱਪ ਕਰ ਦਿੰਦੇ ਆ। ਹੰਝੂ ਸਾਡੀਆਂ ਅੱਖਾਂ 'ਚ ਵੀ ਹੈਗੇ ਆ, ਅਸੀਂ ਪਾਸੇ ਬਹਿ ਕੇ ਰੋ ਲੈਂਦੇ ਆ ਕਿਤੇ ਨਾ ਕਿਤੇ। उन आंखों का हंसना भी क्या जिन आंखों में पानी ना हो। ਜਿਨ੍ਹਾਂ ਅੱਖਾਂ 'ਚ ਪਾਣੀ ਮੁੱਕ ਗਿਆ, ਉਹਨਾਂ 'ਚ ਹੁੰਦਾ ਕੁਝ ਨਹੀਂ। ਰੋਣਾ ਸਾਨੂੰ ਵੀ ਆਉਂਦਾ, ਰੋਂਦੇ ਵੀ ਆ, ਪਰ ਅਸੀਂ ਰੋਣਾ ਥੋੜਾ ਜਿਹਾ ਕੰਟਰੋਲ ਨਾਲ ਲਾਗੇ ਵੀ ਕਿੱਥੇ ਰੋਣਾ ਨਹੀਂ। ਸਾਡੇ ਜਜ਼ਬਾਤੀ ਵੀ ਹੁੰਦੇ ਆ। ਅਸੀਂ ਸ਼ਹੀਦ ਭਗਤ ਸਿੰਘ ਨੇ ਕਿਹਾ ਸੀ, ਸਾਡੇ 'ਚ ਵੀ ਇਨਸਾਨਾਂ ਵਾਲਾ ਦਿਲ ਆ, ਉਹੀ ਸਾਡਾ ਦਿਲ ਸਾਂਭ ਕੇ ਰੱਖਿਆ ਵਾ। ਇਹ ਨਾ ਬਹੁਤ ਜਜ਼ਬਾਤੀ ਆ, ਭੋਰਾ ਭੋਰਾ ਗੱਲ ਪੰਜ ਕਰਦੀ ਆ। ਜੇ ਕੋਈ ਕਹਿੰਦਾ ਕੋਈ ਮਾਰ ਕੇ ਬਾਜੀ ਕਰਦੇ, ਅਸੀਂ ਕੁਝ ਨਹੀਂ ਕਰਦੇ। ਤੁਹਾਨੂੰ ਇਹ ਆਥਣ ਤੱਕ ਚੱਲਦਾ, ਕਿੰਨੇ ਦਿਨ ਚੱਲਦਾ, ਪਰ ਮੇਰੀ ਬੇਨਤੀ ਆ, ਹੱਥ ਬੰਨ੍ਹ ਕੇ ਤੁਹਾਨੂੰ ਚਾਹੇ ਮਿਹਨਤ ਕਰਾ ਲਓ, ਜਾਬਤੇ 'ਚ ਰਹੇ, ਕੋਈ ਗੱਲ ਨਹੀਂ। ਜਦੋਂ ਜੇ ਜਥੇਬੰਦੀਆਂ ਕੋਈ ਫੈਸਲਾ ਲੈ ਲੈਂਦੀਆਂ ਬਈ ਕੋਈ ਰਾਹ ਛੱਡ ਦਿਓ ਕਰ ਦਿਓ, ਇਹਦਾ ਮਤਲਬ ਇਹ ਨਹੀਂ ਬਈ ਅਸੀਂ ਇਹਨਾਂ ਨਾਲ ਕੋਈ ਆੜੀ ਆ ਸਾਡੀ। ਅਸੀਂ ਲੋਕਾਂ ਦੇ ਸਾਰਾ ਓਵਰਆਲ ਸੋਚਣਾ ਹੁੰਦਾ। ਸੈਕਟਰੀ ਸਾਹਿਬ ਕੋਲੇ ਆ ਗਿਆ, ਮੈਂ ਤੁਹਾਨੂੰ ਫੇਰ ਆਪਣੀ ਗੱਲ ਕਹਿ ਕੇ ਆਪਣੀ ਗੱਲ ਬੰਦ ਕਰ ਦੇਣੀ ਆ ਜਿੰਨਾ ਚਿਰ ਇਹ ਚੱਲਦਾ, ਕਿਉਂਕਿ ਜਿਹੜੀ ਮੈਂ ਆਪਣੀ ਰਾਏ ਦੱਸਤੀ ਕਿ ਘੋਲ ਤੜਕੇ ਤੋਂ ਲੈ ਕੇ ਚੱਲ ਗਿਆ ਵਾ, ਚੱਲ ਗਿਆ ਬਿਨਾਂ ਪੁਲਿਸ ਨੇ ਚਾਲ ਚੱਲੀ ਆ। ਪੁਲਿਸ ਨੂੰ ਸਾਰੀਆਂ ਗੇਮਾਂ ਦੱਸ ਰਹੇ ਆ ਲੋਕ, ਵਿੱਚ ਬੰਦੇ ਸਾਰੇ ਨਹੀਂ ਹੈਗੇ ਹੁੰਦੇ। ਭੁਲੇਖਾ ਮਤ ਰੱਖਿਓ ਵੀ ਮੈਂ ਪਤਾ ਨਹੀਂ ਕੀ ਕਰੀ ਜਾਣਾ, ਮੈਨੂੰ ਨਹੀਂ ਪਤਾ। ਮੈਂ ਕਹਿੰਦਾ ਮੇਰੇ ਕੋਲ ਬੰਦੇ ਆਏ ਆ, ਹੁਣ ਤੇ ਗੱਲ ਚੱਲੀ ਸੀ ਲੱਖੇ ਵਾਲਾ ਕੋਈ ਦੀ ਗੱਲ ਆਈ ਆ, ਜਿਹੜੀ ਉਹ ਕੁੜੀ ਰਹਿੰਦੀ ਆ, ਉਹਦਾ ਰਘਬੀਰ ਥਾਣੇਦਾਰ ਸੀ, ਉਹਦੀ ਭੈਣ ਦੀ ਨੂੰਹ ਆ ਉਹ। ਸਾਡੇ ਕੋਲ ਵੀ ਕੱਲ ਘਰੇ ਜਾ ਕੇ ਆਇਆ। ਜੇ ਤੁਸੀਂ ਦੱਸਦੇ, ਸਾਡੇ ਮੇਰੇ ਕੋਲ ਪਤਾ ਨਹੀਂ ਕਿੰਨੇ ਬੰਦੇ ਹੋਣਗੇ, ਜਿਹਦਾ ਨਾਮ ਉੱਪਰ ਲਿਆ ਮੈਂ ਬਲੇ ਦਾ ਨਾਮ ਲੈਣਾ ਥਾਣੇਦਾਰ ਹੋਇਆ, ਜਿਹੜਾ ਉਹ ਹੈਗਾ ਚੱਕ ਦਾ, ਇਹਦੀ ਜਿਹੜੀ ਭੈਣ ਆ ਵਿਆਹੀ ਆ ਟੀਮੀਆਂ, ਜਿਹੜੀ।
ਕੁੜੀ ਪਰਚੇ ਤੇ ਉਹਦੀ ਨੂੰਹ ਆ, ਉਹ ਮੇਰੇ ਕੋਲੇ ਗਿਆ ਰਾਤ ਨੂੰ, ਉਹਨੇ ਮੇਰੇ ਨਾਲ ਗੱਲ ਕਰੀ ਆ। ਜਦੋਂ ਮੈਂ ਜਾਮ ਦਾ ਐਲਾਨ ਕਰਿਆ, ਮੇਰੇ ਨਾਲ ਗੁੱਸੇ ਹੋ ਗਿਆ। ਹੋਣਗੇ ਬਾਈ, ਬਹੁਤ ਗੁੱਸੇ ਹੋਣਗੇ, ਬਹੁਤ ਪੀਣ ਵਾਲੇ ਹੋਣਗੇ। ਅਸੀਂ।